ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਾਰਿਆਂ ਦਾ ਦਾਸ ਦੇ YouTube channel ਤੇ ਇੱਕ ਹੋਰ ਸੰਗੀਤਮਈ ਵੀਡੀਓ ਦੇ ਵਿੱਚ। ਉਮੀਦ ਕਰਦਾ ਕਿ ਆਪ ਜੀ ਸਾਰੇ ਠੀਕ ਠਾਕ ਹੋਵੋਗੇ। ਅਕਾਲ ਪੁਰਖ ਵਾਹਿਗੁਰੂ ਜੀ ਆਪ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਰਾਗਾਂ ਦੀ ਲੜੀ ਦੇ ਅੰਤਰਗਤ ਇੱਕ ਹੋਰ ਰਾਗ ਜਿਸ ਦਾ ਨਾਮ ਹੈ ਮੀਆਂ ਮਲਹਾਰ। ਜਿਵੇਂ ਕਿ ਬਰਖਾ ਦੀ ਰੁੱਤ ਆ ਚੁੱਕੀ ਹੈ, ਬਰਸਾਤੀ ਮੌਸਮ ਦੀ ਸ਼ੁਰੂਆਤ ਹੋ ਚੁੱਕੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਵਣ ਦੇ ਮਹੀਨੇ ਦੀ ਵੀ ਆਰੰਭਤਾ ਹੋ ਜਾਣੀ ਹੈ। ਸਾਉਣ ਦਾ ਮਹੀਨਾ, ਸਾਵਣ ਦਾ ਮਹੀਨਾ ਚੜ੍ਹ ਜਾਣਾ ਹੈ ਤੇ ਇਹ ਰਾਗ ਇਸ ਰੁੱਤ ਦੇ ਵਿੱਚ ਆਮ ਕਰਕੇ ਗਾਇਨ ਕੀਤਾ ਜਾਂਦਾ ਹੈ। ਗੁਰਦੁਆਰਾ ਸਾਹਿਬ, ਜਿੰਨੇ ਵੀ ਇਤਿਹਾਸਿਕ ਗੁਰਦੁਆਰਾ ਸਾਹਿਬ ਹਨ, ਭਾਵੇਂ ਉਂਝ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਹਨ, ਰਾਗੀ ਸਾਹਿਬਾਨ ਇਸ ਰਾਗ ਨੂੰ ਤਕਰੀਬਨ ਤਕਰੀਬਨ ਗਾਉਂਦੇ ਹਨ। ਜਿਵੇਂ ਕਿ ਇਸ ਰਾਗ ਦੇ ਕਈ ਪ੍ਰਕਾਰ ਨੇ, ਜਿਨ੍ਹਾਂ ਦੇ ਵਿੱਚੋਂ ਸੂਰ ਮਲਹਾਰ, ਗੌੜ ਮਲਹਾਰ, ਨਟ ਮਲਹਾਰ, ਮੇਘ ਮਲਹਾਰ ਤੇ ਜਿਹੜਾ ਰਾਗ ਅੱਜ ਆਪਾਂ ਵਿਚਾਰਨ ਲੱਗੇ ਹਾਂ, ਜਿਸ ਦੇ ਬਾਰੇ ਗੱਲਬਾਤ ਕਰਨ ਲੱਗੇ ਹਾਂ, ਉਹ ਹੈ ਮੀਆਂ ਕੀ ਮਲਹਾਰ ਜਾਂ ਮੀਆਂ ਮਲਹਾਰ। ਹੋਰ ਵੀ ਬੜੇ ਪ੍ਰਕਾਰ ਨੇ, ਉਹਨਾਂ ਵਿੱਚੋਂ ਅੱਜ ਆਪਾਂ ਕਰਾਂਗੇ ਮੀਆਂ ਕੀ ਮਲਹਾਰ ਜਾਂ ਫਿਰ ਮੀਆਂ ਮਲਹਾਰ। ਸੋ ਸਭ ਤੋਂ ਪਹਿਲਾਂ ਜਿਵੇਂ ਕਿ ਰਾਗ ਦਾ ਨਾਮ ਆਪ ਜੀ ਜਾਣ ਚੁੱਕੇ ਹੋ, ਮੀਆਂ ਮਲਹਾਰ। ਇਹ ਰਾਗ ਥਾਟ ਕਾਫੀ ਦੇ ਵਿੱਚੋਂ ਉਤਪੰਨ ਹੁੰਦਾ ਹੈ। ਉਂਝ ਜੇ ਅਸੀਂ ਕਹਿ ਲਈਏ ਕਿ ਰਾਗ ਦਰਬਾਰੀ ਅਤੇ ਰਾਗ ਮਲਹਾਰ ਜਿਹੜਾ ਹੈ, ਉਹਨਾਂ ਨੂੰ ਰਲਾ ਕੇ ਇਸ ਰਾਗ ਦੀ ਉਤਪਤੀ ਵੀ ਹੁੰਦੀ ਹੈ। ਇਸ ਰਾਗ ਦੀ ਜਾਤੀ ਸੰਪੂਰਨ ਸ਼ਾੜਵ ਹੈ ਜੀ। ਇਸ ਦਾ ਵਾਦੀ ਸਾ ਕਈ ਵਿਦਵਾਨ ਮਾ ਵੀ ਕਹਿੰਦੇ ਹਨ, ਸੰਵਾਦੀ ਪਾ ਕਈ ਵਿਦਵਾਨ ਸਾ ਵੀ ਮੰਨਦੇ ਹਨ, ਪਰ ਆਮ ਕਰਕੇ ਵਾਦੀ ਸ਼ੜਜ ਸਾ, ਸੰਵਾਦੀ ਪੰਚਮ ਪਾ ਮੰਨਿਆ ਜਾਂਦਾ ਹੈ। ਇਸ ਦਾ ਗਾਇਨ ਸਮਾਂ ਮੱਧ ਰਾਤਰੀ ਆਖ ਦਿੱਤਾ ਜਾਂਦਾ ਹੈ, ਪਰ ਬਰਸਾਤ ਦੇ ਰੁੱਤ ਦੇ ਵਿੱਚ, ਬਰਖਾ ਰੁੱਤ ਦੇ ਵਿੱਚ ਹਰ ਸਮੇਂ ਨੂੰ ਗਾਇਨ ਕੀਤਾ ਜਾ ਸਕਦਾ ਹੈ, ਦਿਨ ਦੇ ਕਿਸੇ ਸਮੇਂ, ਰਾਤ ਦੇ ਕਿਸੇ ਸਮੇਂ। ਇਹਦੇ ਅੰਦਰ ਸਵਰ ਜਿਹੜੇ ਨੇ ਗਾ ਕੋਮਲ ਵਰਤਿਆ ਜਾਂਦਾ ਹੈ, ਕਾਫੀ ਥਾਟ ਹੈ।
ਨੀ ਭਾਵ ਨਿਸ਼ਾਦ, ਇਹਦੇ ਵਿੱਚ ਦੋਨੋਂ ਸ਼ੁੱਧ ਵੀ ਅਤੇ ਕੋਮਲ ਵੀ ਦੋਨੋਂ ਵਰਤੇ ਜਾਂਦੇ ਹਨ ਅਤੇ ਇਹਨੂੰ ਰਿਤੂਕਾਲੀਨ ਰਾਗਾਂ ਦੀ ਸ਼੍ਰੇਣੀ ਦੇ ਵਿੱਚ ਮੰਨਿਆ ਜਾਂਦਾ ਹੈ, ਰੱਖਿਆ ਜਾਂਦਾ ਹੈ। ਸੋ ਇਹ ਸੀ ਥੋੜ੍ਹੀ ਜਿਹੀ ਜਾਣਕਾਰੀ Raag Miyan Malhar ਦੇ ਬਾਰੇ। ਤੇ ਆਓ ਹੁਣ ਆਪਾਂ ਇਸ ਰਾਗ ਦੀ ਆਰੋਹ ਨੂੰ, ਅਵਰੋਹ ਨੂੰ ਅਤੇ ਪਕੜ ਨੂੰ, ਇਹ ਵੀ ਕਈ ਤਰੀਕਿਆਂ ਦੇ ਨਾਲ ਗਾਇਨ ਕੀਤੀ ਜਾਂਦੀ ਹੈ, ਪਰ ਆਪਾਂ ਉਹਦੇ ਵਿੱਚੋਂ ਇੱਕ ਦੋ ਕਿਸਮ ਦੀ ਆਰੋਹ ਅਵਰੋਹ ਉਹ ਆਪਾਂ ਕਰਾਂਗੇ ਜੀ। ਆਓ ਸਭ ਤੋਂ ਪਹਿਲਾਂ ਸਵਰਾਂ ਦੇ ਵਿੱਚ, ਫਿਰ ਆਪਾਂ ਆਕਾਰ ਦੇ ਵਿੱਚ ਵੀ ਇਹਨੂੰ ਕਰਾਂਗੇ। ਵੀਰਾਂ ਦੇ ਅਤੇ ਭੈਣਾਂ ਦੋਵਾਂ ਦੇ ਸਕੇਲ ਤੋਂ ਆਪਾਂ ਕਰਾਂਗੇ ਜੀ। ਸੋ ਆਓ ਜੀ ਕਰੀਏ ਸਭ ਤੋਂ ਪਹਿਲਾਂ ਇਸ ਰਾਗ ਦੀ ਆਰੋਹ। ਸਾ ਸਾ ਮਾ ਰੇ ਪਾ ਗ ਮ ਰੇ ਸਾ। ਇੱਕ ਵਾਰੀ ਫੇਰ ਵੇਖ ਲਓ ਜੀ। ਸਾ ਮਾ ਰੇ ਪਾ ਗ ਮ ਰੇ ਸਾ। ਇਸ ਰਾਗ ਦੀ ਇੱਕ ਖਾਸੀਅਤ ਹੋਰ ਹੈ ਇਹਦੇ ਵਿੱਚ, ਜਿਵੇਂ ਰਾਗ ਮਾਲ ਕੌਂਸ ਦੇ ਅੰਦਰ, ਚੰਦਰ ਕੌਂਸ ਦੇ ਅੰਦਰ, ਸੁਰਮਾ ਨੰਦ ਰਾਗ ਦੇ ਅੰਦਰ ਮੀਂਡ ਦਾ ਬੜਾ ਪ੍ਰਯੋਗ ਕੀਤਾ ਜਾਂਦਾ ਹੈ। ਸੁਰਮਾ ਨੰਦ ਜਿਹੜਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਗਮਾਲਾ ਦੇ ਵਿੱਚ ਵੀ ਜਿਹਦਾ ਨਾਮ ਆਉਂਦਾ ਹੈ, ਸਿਰਫ ਰੇ ਆਪਾਂ ਸ਼ੁੱਧ ਲਾ ਦਈਏ ਮਾਲ ਕੌਂਸ ਤੋਂ, ਸੁਰਮਾ ਨੰਦ ਬਣ ਜਾਂਦਾ ਹੈ। ਉਸ ਰਾਗ ਦੇ ਅੰਦਰ ਵੀ ਮੀਂਡ ਦਾ ਬਹੁਤ ਪ੍ਰਯੋਗ ਕੀਤਾ ਜਾਂਦਾ ਹੈ। ਇਹਦੇ ਵਿੱਚ ਵੀ ਆਪਾਂ ਮੀਂਡ ਦਾ ਪ੍ਰਯੋਗ ਕਰਾਂਗੇ। ਇੱਥੇ ਦੇਖੋ, ਸਾ ਤੋਂ ਮਾ, ਫਿਰ ਰੇ ਤੋਂ ਪਾ। ਸਾ ਮਾ, ਇੱਕ ਸਿੱਧਾ ਹੋ ਗਿਆ। ਸਾ ਮਾ ਰੇ ਪਾ, ਇਹ ਵੀ ਠੀਕ ਹੈ, ਪਰ ਥੋੜ੍ਹਾ ਇਹਨੂੰ ਮੀਂਡ ਵਰਤ ਕੇ ਲਿਜਾਵਾਂਗੇ, ਇਹ ਹੋਰ ਖੂਬਸੂਰਤ ਬਣ ਜਾਣਾ, ਸੌਫਟਨੈਸ ਇਹਦੇ ਵਿੱਚ ਆ ਜਾਣੀ ਹੈ। ਸਾ ਮਾ ਰੇ ਪਾ, ਸਾ ਮਾ ਰੇ ਪਾ ਗ ਮ ਰੇ ਸਾ। ਫਿਰ ਅਗਲਾ ਟੁਕੜਾ ਇਹਦਾ ਅਰੋਹ ਦਾ ਹੀ, ਹਲਕਾ ਜਿਹਾ ਮਾਂ ਦਾ ਕਣ ਵੀ ਦੇ ਸਕਦੇ ਹੋ, ਸਿੱਧਾ ਰੇ ਤੋਂ ਵੀ ਇਹਨੂੰ ਕਰ ਸਕਦੇ ਹੋ। ਮਾ ਰੇ ਪਾ ਮਾ ਪਾ ਨੀ ਦਾ ਨੀ ਸਾ। ਇਹ ਹੋ ਗਈ ਜੀ ਇਹਦੀ ਅਰੋਹ। ਹੁਣ ਇਹਦੀ ਅਵਰੋਹ। ਸਾ ਨੀ ਪਾ ਮਾ ਪ ਗ ਮ ਰੇ ਸਾ। ਕੁਝ ਵਿਦਵਾਨ ਇਹਨੂੰ ਸ਼ੁੱਧ ਦਾ, ਹਾਲਾਂਕਿ ਸੰਪੂਰਨ ਸ਼ਾੜਵ ਹੈ, ਦਾ ਜਿਹੜਾ ਅਵਰੋਹ ਦੇ ਵਿੱਚ ਵਰਜਿਤ ਕੀਤਾ ਜਾਂਦਾ, ਪਰ ਕੁਝ ਵਿਦਵਾਨ ਸ਼ੁੱਧ ਦਾ ਲਾ ਕੇ ਫਿਰ ਵੀ ਇਹਨੂੰ ਕਰਦੇ, ਜਿਵੇਂ ਸਾ ਦਾ ਨੀ ਮਾ ਪ ਗ ਮ ਰੇ ਸਾ, ਜਾਂ ਫਿਰ ਸਾ ਨੀ ਮਾ ਪ ਗ ਮ ਰੇ ਸਾ। ਹੁਣ ਇਹਦੀ ਪਕੜ ਵੇਖੋ ਜੀ, ਇੱਥੇ ਵੀ ਮਾਂ ਦਾ ਕਣ ਲਾ ਸਕਦੇ ਹੋ, ਨਹੀਂ ਤੇ ਸਿੱਧਾ ਰੇ ਤੋਂ ਸ਼ੁਰੂ ਕਰ ਸਕਦੇ ਹੋ। ਮਾ ਰੇ ਪਾ, ਉਸ ਤੋਂ ਬਾਅਦ ਗਾ ਤੇ ਆਉਣ ਲੱਗਿਆ ਫੇਰ ਮਾਂ ਦਾ ਕਣ ਲਾ ਸਕਦੇ ਹੋ, ਸਿੱਧਾ ਵੀ ਆ ਸਕਦੇ ਹੋ ਡਾਇਰੈਕਟ, ਤੇ ਹਲਕਾ ਜਿਹਾ ਕਣ ਲਾ ਕੇ ਵੀ ਆ ਸਕਦੇ ਹੋ, ਜਿਵੇਂ ਮਾ ਰੇ ਪਾ ਮਾ ਗ ਗ ਮਾ ਰੇ ਸਾ, ਜਾਂ ਸਿੱਧਾ ਕਰ ਲਓ ਰੇ ਪਾ ਗ ਗ ਮਾ ਰੇ ਸਾ।
ਨੀ ਧਾ ਨੀ ਸਾ। ਇੱਥੇ ਵੀ ਕਈ ਵਿਦਵਾਨ ਸ਼ੁੱਧ ਨੀ ਲਾ ਕੇ ਫੇਰ ਕੋਮਲ ਵਰਤਦੇ ਆ, ਜਿਵੇਂ ਸਾ ਨੀ ਨੀ ਧਾ ਨੀ ਸਾ। ਸੋ ਇਹ ਅਰੋਹ ਅਵਰੋਹ ਅਤੇ ਪਕੜ ਦੋ ਤਿੰਨ ਤਰੀਕਿਆਂ ਦੇ ਵਿੱਚ ਆਪਾਂ ਸਵਰਾਂ ਦੇ ਵਿੱਚ ਕੀਤੀ ਹੈ। ਸੋ ਆਓ ਜੀ ਹੁਣ ਇਹਨੂੰ ਆਪਾਂ ਆਕਾਰ ਦੇ ਵਿੱਚ ਵੀ ਕਰੀਏ। ਸਭ ਤੋਂ ਪਹਿਲਾਂ ਅਰੋਹ। ਆ ਆ ਆ ਆ ਅਵਰੋਹ। ਆ ਆ ਆ ਪਕੜ। ਆ ਸੋ ਹੁਣ ਥੋੜਾ ਜਿਹਾ ਇਹਨੂੰ ਭੈਣਾਂ ਦੇ ਪਿੱਚ ਤੋਂ ਵੀ ਵੇਖ ਲਓ ਜੀ। ਇਹ ਭੈਣਾਂ ਦਾ ਸਾ ਸਾ ਮਾ ਸਾ ਮਾ ਰੇ ਪਾ। ਦੁਬਾਰਾ ਦੇਖ ਲਓ। ਸਾ ਮਾ ਰੇ ਪਾ ਗ ਮਾ ਰੇ ਸਾ ਮਾ ਰੇ ਪਾ ਮਾ ਪਾ ਨੀ ਧਾ ਨੀ ਸਾ ਅਵਰੋਹ ਦੇਖੋ ਜੀ। ਸਾ ਨੀ ਪ ਮ ਪ ਗ ਮ ਰੇ ਸਾ। ਪਕੜ ਦੇਖੋ ਜੀ। ਮਾ ਰੇ ਪਾ ਗ ਗ ਮ ਰੇ ਸਾ ਨੀ ਧ ਨੀ ਸਾ। ਸੋ ਉਮੀਦ ਹੈ ਕਿ ਆਪ ਜੀ ਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਣੀ ਹੈ ਜੀ। ਵੀਰਾਂ ਅਤੇ ਭੈਣਾਂ ਦੋਵਾਂ ਦੀ ਪਿੱਚ ਤੋਂ ਆਪਾਂ ਇਹਦੀ ਅਰੋਹ ਨੂੰ, ਅਵਰੋਹ ਨੂੰ, ਪਕੜ ਨੂੰ ਆਕਾਰ ਦੇ ਵਿੱਚ ਵੀ, ਸਵਰਾਂ ਦੇ ਵਿੱਚ ਵੀ ਕੀਤਾ ਜੀ। ਸੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰਾਂ ਤੱਕ ਵੀ ਇਹ ਵੀਡੀਓ ਪਹੁੰਚੇ ਅਤੇ ਉਹ ਵੀ ਇਹਨਾਂ ਰਾਗਮਈ ਵੀਡੀਓਜ਼ ਦਾ ਲਾਹਾ ਖੱਟ ਸਕਣ, ਰਾਗਾਂ ਦੇ ਨਾਲ, ਸੰਗੀਤ ਦੇ ਨਾਲ ਜੁੜ ਸਕਣ ਅਤੇ ਆਪਣੇ ਜੀਵਨ ਦੇ ਵਿੱਚ ਰਸ ਭਰ ਸਕਣ। ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਇਸ ਰਾਗ ਦੇ ਅੰਤਰਗਤ ਕੋਈ ਨਾ ਕੋਈ ਬੰਦਿਸ਼ ਕਰਾਂਗੇ ਤੇ ਕਮੈਂਟਸ ਦੇ ਰਾਹੀਂ ਜ਼ਰੂਰ ਦੱਸਣਾ ਕਿ ਆਪ ਜੀ ਨੂੰ ਵੀਡੀਓ ਕਿਵੇਂ ਦੀ ਲੱਗੀ ਅਤੇ ਜਿਹੜੀ ਬੰਦਿਸ਼ ਆਪਾਂ ਕਰਨੀ ਆ ਉਹ ਆਪ ਜੀ ਨੂੰ ਕਿਹੜੀ ਤਾਲ ਦੇ ਅੰਦਰ ਚਾਹੀਦੀ, ਆਪਾਂ ਉਸੇ ਤਾਲ ਦੇ ਅੰਦਰ ਬੰਦਿਸ਼ ਬਣਾ ਕੇ ਆਪ ਜੀ ਤੱਕ ਪੁੱਜਦੀ ਕਰ ਦਿਆਂਗੇ ਜੀ। ਗੁਰੂ ਸਾਹਿਬ ਕਿਰਪਾ ਕਰਨ। ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋਆ ਤੇ ਸਾਡੇ YouTube channel ਦਾ ਮੇਨ ਮੋਟਿਵ ਆਓ ਗੁਰਬਾਣੀ ਕੀਰਤਨ ਦੇ ਨਾਲ, ਸੰਗੀਤ ਨਾਲ ਜੁੜੀਏ, ਨਸ਼ਿਆਂ ਨੂੰ ਤਿਆਗੀਏ, ਆਪ ਵੀ ਜੁੜੀਏ, ਬੱਚਿਆਂ ਨੂੰ ਵੀ ਜੋੜੀਏ, ਰਲ ਮਿਲ ਕੇ ਇਸ ਮਕਸਦ ਨੂੰ ਪੂਰਾ ਕਰੀਏ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ ਜੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।